ਜਿੱਤਣ ਤੋਂ ਬਾਅਦ ਅਗਲੇ ਪੰਜ ਸਾਲਾਂ ਬਾਅਦ ਵੀ ਜੇ ਮੈਨੂੰ ਵੋਟਾਂ ਮੰਗਣੀਆਂ ਪਈਆਂ, ਫਿਰ ਲੱਖ ਲਾਹਨਤ ਆ ਯਾਰ ਮੇਰੀ ਲੀਡਰੀ ਤੇ ਮੇਰੀ ਐਮਐਲਏ ਤੇ। ਫਿਰ ਜੇ ਫਿਰ ਵੀ ਮਿੰਨਤਾਂ ਕਰਨੀਆਂ ਪਈਆਂ, ਤੁਸੀਂ ਆਪ ਹੀ ਪਾਇਆ ਕਰੋਗੇ, ਆਪ ਹੀ ਪਾਇਆ ਕਰੋਗੇ। ਤੁਸੀਂ ਮੈਨੂੰ ਕਿਹਾ ਕਰੋਗੇ ਕਿ ਕਾਗਜ਼ ਭਰ ਕੇ ਵਗ ਜਾ, ਹੋਰ ਇਲਾਕਿਆਂ ਨੂੰ ਜਿਤਾ ਲਓ, ਇਹ ਤਾਂ ਇੱਥੇ ਤਾਂ ਹੁਣ ਅਸੀਂ ਕੋਈ ਹੋਰ ਹੋਰ ਦਰਖਤ ਉੱਗਣ ਨਹੀਂ ਦਿੰਦੇ, ਸਾਡੇ ਕੋਲ ਸੱਚ ਦਾ ਬੂਟਾ ਲੱਗ ਗਿਆ। ਇਹ ਬੇਨਤੀ ਕਰਨ ਆਇਆ। ਬੱਬੂ ਮਾਨ ਆਪਣੇ ਅੰਦਾਜ਼ ਦੇ ਵਿੱਚ ਤੁਹਾਨੂੰ ਇਹ ਇਹ ਵੀ ਅੱਜ ਪੈਸੇ ਕਮਾ ਕੇ ਆਪਣੇ ਘਰੇ ਜਾ ਸਕਦੇ ਸੀ, ਪਰ ਵੀਰੋ ਬੈਂਕਾਂ 'ਚ ਖਾਤੇ ਜਿਹੜੇ ਖੁਲਾਉਂਦੇ ਨੇ ਉਹ ਨਹੀਂ ਜ਼ਿਆਦਾ ਚਿਰ ਦੇਰ ਯਾਦ ਰਹਿੰਦੇ, ਜਿਨ੍ਹਾਂ ਦੇ ਦਿਲਾਂ 'ਚ ਖਾਤੇ ਖੁੱਲ ਜਾਂਦੇ ਨੇ ਨਾ, ਉਹ ਖਜ਼ਾਨੇ ਭਰਪੂਰ ਰਹਿੰਦੇ ਨੇ। ਸੋ ਵੀਰੋ ਆ ਲੋ, ਬੱਬੂ ਮਾਨ ਤੁਹਾਡੇ ਨਾਲ ਗੱਲ ਕਰਨ ਲਈ ਆ ਰਹੇ ਨੇ।
ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਘਰ 'ਚ ਕੰਪਿਊਟਰ ਆ ਗਿਆ, ਬੱਚੇ ਪੜ੍ਹ ਲਿਖ ਗਏ, ਪਰ ਬੇਰੁਜ਼ਗਾਰੀ ਬਹੁਤ ਹੈ। ਮੈਂ ਕੋਈ ਪਾਰਟੀ ਨਾਲ ਸੰਬੰਧਿਤ ਨਹੀਂ, ਨਾ ਮੇਰੀ ਕੋਈ ਪਾਰਟੀ ਹੈ। ਭਗਵੰਤ ਆਪਣਾ ਯਾਰ ਹੈ, ਜੇ ਭਗਵੰਤ ਖੂਹ 'ਚ ਛਾਲ ਮਾਰੂਗਾ ਆਪਾਂ ਨਾਲ ਮਾਰ ਦੇਣੀ, ਗੱਲ ਖਤਮ। ਤੇ ਯਾਰੀ ਹੈ ਫਿਰ ਮੋਛੇ ਵਰਗੀ ਹੋਣੀ ਚਾਹੀਦੀ ਹੈ ਵਿੱਚ ਵਿਚਾਲੇ ਲਾਈਨ ਕੱਢ ਕੇ ਤੁਰੋ। ਜੇ ਭਗਵੰਤ ਨੂੰ ਵੋਟ ਪਾਉਣੀ ਤਾਂ ਹੱਥ ਖੜੇ ਕਰ ਦਿਓ, ਨਹੀਂ ਤਾਂ ਨਾ ਕਰਿਓ, ਹੈ ਨਾ। ਇਸ ਹਲਕੇ 'ਚ ਜੇ ਭਗਵੰਤ ਜਿੱਤ ਗਿਆ ਤਾਂ ਮੈਂ ਤੁਹਾਡੇ ਨਾਲ ਇੰਨਾ ਕੁ ਵਾਅਦਾ ਕਰ ਸਕਦਾ, ਬਹੁਤੇ ਤਾਂ ਮੈਨੂੰ ਆਉਂਦੇ ਨਹੀਂ ਲਾਰੇ ਲੱਪੇ ਜੋ ਨਾ ਮੈਨੂੰ ਇਹ ਭਾਸ਼ਾ ਆਉਂਦੀ ਹੈ ਵੀ ਭਗਵੰਤ ਮਾਨ ਕਦੇ ਹੂਟਰ ਵਾਲੀ ਗੱਡੀ 'ਚ ਨਹੀਂ ਇਸ ਇਲਾਕੇ 'ਚ ਲੰਘੂਗਾ। ਜਿੱਦਣ ਇਹਦੀ ਗੱਡੀ ਤੇ ਲਾਲ ਬੱਤੀ ਲੱਗ ਗਈ, ਉਦਣ ਇਹ ਸਾਡਾ ਦੋਸਤ ਨਹੀਂ, ਅਸੀਂ ਕਾਟੀ ਮਾਰ ਦਾਂਗੇ। ਇਹ ਤੁਹਾਡੇ ਵਾਂਗੂ ਤੁਰੂਗਾ ਇਹਨੇ ਸੜਕਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਨਾਰੇ ਇਨਕਲਾਬ ਜਿੰਦਾਬਾਦ ਦੇ ਲਾ ਦਿਓ ਤਾਂ ਕਿ ਉਧਰ ਪਤਾ ਲੱਗ ਜੇ, ਉਧਰ ਪਤਾ ਲੱਗ ਜੇ ਕਿ ਆਹ ਕੀ ਹੋ ਗਿਆ, ਆਹ ਲਹਿਰੇ 'ਚ ਕੀ ਹੋ ਗਿਆ। ਸੋਚਿਆ ਵੀ ਨਹੀਂ ਸੀ ਬੀਬੀ ਨੇ ਵੀ ਐਂ ਹੋ ਜੂ, ਕਿਉਂਕਿ ਉਦੋਂ ਤਾਂ ਆਪ ਹੀ ਲੈ ਕੇ ਆਉਂਦੀ ਹੈ, ਉਦੋਂ ਤਾਂ ਆਪ ਹੀ ਲੈ ਕੇ ਆਉਂਦੇ ਦੂਜੇ ਉਮੀਦਵਾਰ ਨੂੰ ਤਾਂ। ਹੁਣ ਤਾਂ ਐਸੀ ਹੈਲੀਕਾਪਟਰ ਲੈ ਲਿਆ ਸੋਨੀਆ ਗਾਂਧੀ ਤੋਂ ਕਿ ਬਸ ਮੈਂ ਸਾਰੇ ਪੰਜਾਬ ਜਾਊਂਗੀ, ਆਪਦੇ ਜਵਾਈ ਨੂੰ ਵੀ ਜਿਤਾ ਲੂੰਗੀ, ਇੱਧਰ ਤਾਂ ਮੈਨੂੰ ਪਤਾ ਹੀ ਹੈ, ਵੋਟਾਂ ਮੰਗਣ ਦੀ ਵੀ ਲੋੜ ਨਹੀਂ। ਪਰ ਉਹਨੂੰ ਇਹ ਨਹੀਂ ਪਤਾ ਸੀ ਸਤੌਜ ਵਾਲਾ ਕਮਲਾ ਵੀ ਰਹਿੰਦਾ ਹਜੇ। ਮੇਰੇ ਵੀਰੋ, ਸਤੌਜ ਵਾਲੇ, ਆਪਾਂ ਲੇਲਾਂ ਵਾਲੇ, ਬਟਾਲਾ ਵਾਲੇ, ਆਪਾਂ ਸਾਰੇ ਇਕੱਠੇ ਹੋ ਜਾਈਏ। ਇਨਕਲਾਬ, ਇਨਕਲਾਬ! ਬਹੁਤ ਬਹੁਤ ਮਿਹਰਬਾਨੀ, ਇੰਨੀ ਕੁ ਹਾਜ਼ਰੀ ਕਬੂਲ ਕਰ ਲੈ ਬੇਬੇ। ਐਤਕੀ ਨਾ ਕਿਤੇ ਪੰਜੇ ਤੱਕੜੇ ਫਾਜੇ ਪਤੰਗ ਲਾ ਦਿਓ। ਕਾਹਨੂੰ ਛੇੜੇ ਛੇੜਦੀ ਆ ਪੁੱਤਾ? ਵਾਹਿਗੁਰੂ ਵਾਹਿਗੁਰੂ। ਇੱਥੇ ਰਿਹਾ ਕਰਾਂਗੇ ਪਿੰਡਾਂ 'ਚ।